ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਇਸ ਸਮੇਂ ਕੇਂਦਰੀ ਮੰਤਰੀ ਲਗਾਤਾਰ ਗੇੜੇ ਮਾਰ ਰਹੇ ਨੇ, ਲਗਾਤਾਰ ਜਾਇਜ਼ਾ ਲਿਆ ਜਾ ਰਿਹਾ ਤੇ ਲਗਾਤਾਰ ਪੰਜਾਬ ਦੇ ਭਾਜਪਾ ਦੀ ਜੋ ਇਕਾਈ ਹੈ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ। ਸੋ ਅੱਜ ਡਾਕਟਰ ਐਲ ਮੁਰਗਨ ਨੇ ਜੋ ਉਹ ਪੰਜਾਬ ਆਏ ਨੇ। ਪੰਜਾਬ ਆ ਕੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ, ਖਾਸ ਕਰਕੇ ਅਜਨਾਲਾ ਤੇ ਰਾਜਾਸਾਂਸੀ ਵਰਗੇ ਸਰਹੱਦ ਦੇ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕੀਤਾ। ਤਾਂ ਇਸ ਦੌਰਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਜਿਹੜੇ ਉਹਨਾਂ ਨੇ ਸਿੱਧੀਆਂ ਸਿੱਧੀਆਂ ਗੱਲਾਂ ਨੇ ਜਿਹੜੀਆਂ ਐਲ ਮੁਰਗਨ ਨੂੰ ਕਹਿ ਦਿੱਤੀਆਂ ਤੇ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਗੇੜੇ ਮਾਰਨ ਦੀ ਬਜਾਏ ਪੰਜਾਬ ਦੇ ਲਈ ਕੁਝ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਅਸੀਂ ਸਵਾਗਤ ਕਰਦੇ ਹਾਂ, ਪਰ ਮਹਿਜ਼ ਗੇੜੇ ਮਾਰ ਕੇ ਨਾ ਮੁੜੋ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ Minister of State, Union Minister of State L Murugan ਜੀ ਉਹ ਆ ਰਹੇ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ, ਹੋਰ ਵੀ ਦੋ ਤਿੰਨ ਮਹਿਕਮੇ ਆ। BJP ਦੇ ਵੱਡੇ ਨੇਤਾ ਵੀ ਨੇ, ਤਮਿਲਨਾਡੂ ਤੋਂ ਆਉਂਦੇ ਨੇ। ਉਹ ਸਾਡੇ ਇਲਾਕੇ 'ਚ ਆ ਰਹੇ ਨੇ। ਮੈਨੂੰ ਪਤਾ ਲੱਗਿਆ ਮੀਡੀਆ ਰਾਹੀਂ ਰੋਪੜ ਤੇ ਸਾਡੇ ਅਨੰਦਪੁਰ ਸਾਹਿਬ ਦੇ ਹਰੀਆਲ ਜਾਣਗੇ, ਫਿਰ ਬੇਲਾ ਧਿਆਨੀ ਜਾਣਗੇ, ਭਨੋਪਲੀ ਜਾਣਗੇ, ਲక్ష్ਮੀ ਨਾਰਾਇਣ ਮੰਦਿਰ ਵੀ ਜਾ ਰਹੇ ਨੇ। ਮੈਂ ਉਹਨਾਂ ਦਾ ਸਵਾਗਤ ਕਰਦਾ ਜੀ ਤੇ ਮੈਂ ਉਹ ਇਸ ਦੁੱਖ ਦੀ ਘੜੀ ਸਾਡਾ ਹਾਲ ਜਾਣਨ ਆ ਰਹੇ ਆ, ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ ਅਸੀਂ। ਪਰ ਮੇਰੀ ਦੋ ਤਿੰਨ ਬੇਨਤੀਆਂ ਤੇ ਮੈਂ ਇਹ ਸਾਰੇ ਇਲਾਕੇ ਦੇ ਵੱਲੋਂ ਬੇਨਤੀਆਂ ਤੇ ਮੈਂ ਆਸ ਕਰਦਾ ਕਿ ਜਿਹੜੇ ਸਾਡੇ BJP ਦੇ ਦੋਸਤ ਨੇ ਸਾਡੇ ਇਲਾਕੇ ਦੇ, ਜਿਹੜੇ ਉਹਨਾਂ ਦੇ ਸੱਜੇ ਖੱਬੇ ਖੜੇ ਹੋਣਗੇ, ਉਹ ਵੀ ਇਹ ਗੱਲਾਂ ਇਹਨਾਂ ਨੂੰ ਜ਼ਰੂਰ ਜਿਹੜਾ ਹੈ ਮੁਰਗਨ ਸਾਹਿਬ ਨੂੰ ਦੱਸਣ। ਨੰਬਰ 1, ਪਹਿਲੀ ਬੇਨਤੀ ਇਹ ਹੈ, ਮੁਰਗਨ ਸਾਹਿਬ ਤੁਸੀਂ ਆ ਰਹੇ ਹੋ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਸਾਡੀਆਂ ਜ਼ਮੀਨਾਂ ਖਤਮ ਹੋ ਗਈਆਂ, ਸਾਡੇ ਘਰ ਖਤਮ ਹੋ ਗਏ, ਸਾਡੇ ਵਿੱਦਿਅਕ ਅਦਾਰੇ, ਸਾਡਾ ਬਹੁਤ ਨੁਕਸਾਨ ਹੋਇਆ। 1600 ਕਰੋੜ ਰੁਪਇਆ ਜੋ modi ਸਾਹਿਬ ਦੇ ਕੇ ਗਏ ਨੇ, ਉਹ ਨਾਕਾਫੀ ਹੈ। ਇਹ ਨੁਕਸਾਨ ਕਈ ਹਜ਼ਾਰਾਂ ਕਰੋੜਾਂ ਰੁਪਏ ਦਾ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੀ ਲਾਜ ਰੱਖੀ ਹੈ, ਸ਼ਹਾਦਤਾਂ 'ਚ ਨੰਬਰ 1, ਜਿਹੜਾ ਇਸ ਦੇਸ਼ ਦਾ ਢਿੱਡ ਭਰਨ 'ਚ ਨੰਬਰ 1। ਪੰਜਾਬ ਨੇ ਹਮੇਸ਼ਾ ਆਪਣਾ ਸਾਰਾ ਕੁਝ ਵਾਰਿਆ। ਐਦਾਂ ਮਜ਼ਾਕ ਨਾ ਕਰੋ ਸਾਡੇ ਨਾਲ, ਸਾਨੂੰ ਸਾਡਾ ਬਣਦਾ ਹੱਕ ਦਿਓ। ਜੇ ਤੁਸੀਂ ਸੱਚੇ ਪੰਜਾਬ, ਸੱਚੀ ਜੇ ਅਗਰ ਸਾਡੀ ਸਾਰ ਲੈਣ ਆ ਰਹੇ ਹੋ। ਨੰਬਰ ਇਹ ਕਿ ਜਿਹੜੀ ਤੁਹਾਡੀ SDRF ਦੀਆਂ ਸ਼ਰਤਾਂ ਨੇ, ਜਿੰਨਾ ਵੀ ਪੈਸਾ ਪਿਆ, ਉਹ ਸ਼ਰਤਾਂ ਦੇ ਵਿੱਚ ਤੁਸੀਂ ਜਾ ਕੇ ਆਪ ਦੇਖ ਲਿਓ। ਮੈਂ ਆਪਣੇ ਉਹਨਾਂ ਨੂੰ BJP ਵਾਲੇ ਦੋਸਤਾਂ ਨੂੰ ਬੇਨਤੀ ਕਰਦਾ, ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ। ਐਦਾਂ ਹੀ ਨਾ ਬਸ ਬੰਨ੍ਹ ਤੇ ਖੜਾ ਕੇ ਮੋੜ ਲਿਆਇਓ, ਹਰੀਆਲ ਦੇ ਜਿਹੜੇ ਖੇਤਾਂ 'ਚ ਲੈ ਕੇ ਜਾਇਓ, ਚੰਦਪੁਰ ਬੇਲੇ ਦੇ ਖੇਤਾਂ 'ਚ ਲੈ ਕੇ ਜਾਇਓ ਤੇ ਪੁੱਛਿਓ ਉੱਥੇ ਦੇ ਜ਼ਮੀਨਦਾਰਾਂ ਨੂੰ ਕੀ 6800 ਰੁਪਏ ਕਿੱਲੇ ਦੇ ਨਾਲ ਜਿਹੜਾ ਜੋ ਤੁਸੀਂ ਦੇ ਰਹੇ ਹੋ, ਜੋ ਤੁਹਾਡੀ ਸ਼ਰਤਾਂ ਹੈ, ਕੀ 6800 ਰੁਪਏ ਕਿੱਲੇ ਦੇ ਨਾਲ ਉਸ ਕਿਸਾਨ ਨੂੰ ਜਿਹੜਾ ਹੈ ਉਹ ਰਾਹਤ ਮਿਲ ਜੂਗੀ? ਇੰਨਾ ਤਾਂ ਬਿਜਾਈ ਦੇ ਉੱਤੇ, ਇੰਨਾ ਤਾਂ ਉਹਨੂੰ ਦੁਬਾਰਾ ਜਿਹੜੀ ਉਹ ਮੱਕੀ ਜਿਹੜੀ ਗਲ ਗਈ, ਉਹ ਵਾਹਣ ਦੇ ਉੱਤੇ ਲੱਗ ਜਾਂਦਾ ਉਹਦਾ ਡੀਜ਼ਲ। ਐਦਾਂ ਨਾ ਮਜ਼ਾਕ ਨਾ ਕਰੋ। 6800 ਰੁਪਏ ਕਿੱਲਾ ਦੇ ਰਹੇ ਹੋ ਤੁਸੀਂ, ਤੁਹਾਡੀ ਸ਼ਰਤ ਹੈ। ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਜਿਹੜੇ ਸਾਡੇ ਉੱਪਰਲੇ ਬੜੇ ਪਿੰਡਾਂ ਦੇ ਘਰਾਂ ਦੇ ਉੱਤੇ, ਖੇੜਾ ਕਲਮੋੜ ਦੇ ਘਰਾਂ ਦੇ ਉੱਤੇ, ਪਿੰਡ ਖਿੰਗੜੀ ਪਿੰਗਵੜੀ ਦੀ ਹਰੀਜਨ ਬਸਤੀ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਸਾਡੇ ਦੌਲੇ ਪਰਿਵਾਰਾਂ 'ਚ ਲੈ ਕੇ ਜਾਇਓ ਤੇ ਉਹਨਾਂ ਨੂੰ ਦੇਖਿਓ ਕਿ ਕੀ 6500 ਰੁਪਇਆ ਜੋ ਤੁਸੀਂ SDRF 'ਚ ਦੇ ਰਹੇ ਹੋ, ਕੀ 6500 ਰੁਪਏ 'ਚ ਕਿਸੇ ਗਰੀਬ ਦਾ ਘਰ ਬਣ ਸਕਦਾ? ਇਹਨਾਂ ਨੂੰ ਬੇਲਿਆਂ ਦੀ ਸੜਕਾਂ ਦਿਖਾਇਓ ਜੋ ਸੜਕਾਂ ਹੀ ਹੜ੍ਹ ਗਈਆਂ। ਕੀ 60,000 ਰੁਪਇਆ ਕਿਲੋਮੀਟਰ ਦੇ ਨਾਲ ਕੋਈ ਸੜਕ ਰਿਪੇਅਰ ਹੋ ਸਕਦੀ, ਰੀਸਟੋਰ ਹੋ ਸਕਦੀ? ਇਹ ਵੀ ਲੈ ਕੇ ਜਾਇਓ ਸਾਡੇ ਦੌਲਾ ਪਰਿਵਾਰਾਂ ਦੇ ਵਿੱਚ ਕਿ 2500 ਰੁਪਏ ਦੇ ਨਾਲ ਜਿਹੜੇ ਕੱਪੜੇ ਕਿ ਹੋਰ ਨੁਕਸਾਨ ਹੋਇਆ, ਕੀ 2500 ਰੁਪਏ ਦੇ ਨਾਲ ਨੁਕਸਾਨ ਹੋ ਸਕਦਾ, ਪੂਰਾ ਹੋ ਸਕਦਾ? ਇਹ ਦਿਖਾਓ ਨਾ, ਜੇ ਉਹਨਾਂ ਨੂੰ ਸੱਚੀ ਦੱਸਾਂ ਕਿ ਉਹ ਫੀਡਬੈਕ ਦੇਣ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ ਦਾ ਮਹਿਕਮਾ ਹੈ, ਉਹ ਦੱਸਣ modi ਸਾਹਿਬ ਨੂੰ ਜਾ ਕੇ ਕਿ ਹਾਂ, ਗਰੀਬ ਦਾ ਘਰ 6500 ਰੁਪਏ 'ਚ ਨਹੀਂ ਬਣਦਾ, ਸ਼ਾਇਦ ਗੁਜਰਾਤ 'ਚ ਬਣ ਜਾਂਦਾ ਹੋਵੇ। ਕਿ ਇੱਕ ਜਿਹੜਾ ਕਿਸਾਨ ਹੈ ਉਹ 6800 ਰੁਪਏ ਕਿੱਲੇ ਦੇ ਵਿੱਚ ਤਾਂ ਉਹਦੀ ਬਿਜਾਈ ਦਾ, ਵਾਹਣ ਦਾ, ਜੋ ਗਲ ਗਈ ਮੱਕੀ, ਜੋ ਜਾਨਵਰਾਂ ਦੇ ਪਸ਼ੂਆਂ ਦੇ ਕੰਮ ਵੀ ਨਹੀਂ ਆਣੀ, ਉਹਦੇ ਤੇ ਉਹਦਾ ਖਰਚਾ ਹੋ ਜਾਣਾ। ਤੇ ਦੂਜੀ ਬੇਨਤੀ ਹੈ, ਮੈਂ ਫਿਰ ਬੇਨਤੀ ਕਰਦਾ ਆਪਣੇ ਭਾਜਪਾਈ ਦੋਸਤਾਂ, ਤੁਹਾਨੂੰ ਵੀ ਪਤਾ, ਅਸੀਂ ਜਿਹੜਾ ਹੈ, ਮੈਂ ਕੱਲ੍ਹ CR Patil ਜੀ ਜਿਨ੍ਹਾਂ ਦੇ ਕੋਲੇ ਮਹਿਕਮਾ ਹੈ ਜਲ, ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਵੀ ਸਾਡੀ ਸਵਾਂ ਤੇ ਸਰਸਾ, ਅਸੀਂ ਇਹਦੀ DPR ਤਿਆਰ ਕਰ ਲਈ ਹੈ, ਅਗਲੇ 15-20 ਦਿਨ 'ਚ ਤਿਆਰ ਪੂਰੀ ਟੋਟਲੀ ਹੋ ਜਾਊਗੀ। ਮੈਂ ਤੋਂ ਸਮਾਂ ਵੀ ਮੰਗ ਰਿਹਾ। ਇਹ ਦੋਨੋਂ ਨਹਿਰਾਂ ਚੈਨਲਾਈਜੇਸ਼ਨ, ਜੇ ਤੁਸੀਂ ਸਾਡੇ ਵਾਕਈ ਸਾਡੇ ਕੋਲੇ ਦੋਨੋਂ ਫਲੈਸ਼ ਫਲੱਡਸ ਰਿਵਰ ਨੇ। ਸਰਸਾ ਦਾ ਤਾਂ ਇਤਿਹਾਸ, ਸਿੱਖ ਇਤਿਹਾਸ ਵੀ ਆਪਾਂ ਨੂੰ ਪਤਾ, ਸਾਡਾ ਸਾਰਾ ਕੁਝ ਤਬਾਹ ਕਰਕੇ ਲੈ ਗਿਆ ਤੇ ਹਜੇ ਤੱਕ ਵੀ ਸਾਨੂੰ ਸਰਸਾ ਤੇ ਸਵਾਂ ਮਾਰਦਾ। ਬਰਸਾਤ ਹਿਮਾਚਲ 'ਚ ਪੈਂਦੀ ਹੈ, ਸਾਡਾ ਇਲਾਕਾ ਖਰਾਬ ਹੋ ਜਾਂਦਾ। ਇਸ ਕਰਕੇ ਉਹਨਾਂ ਨੂੰ ਇਹ ਜਿਹੜੀ ਦੋਨੋਂ ਦੀ ਚੈਨਲਾਈਜੇਸ਼ਨ ਜਿਹੜੀ ਆ ਬਹੁਤ ਜ਼ਰੂਰੀ ਹੈ, ਅਸੀਂ ਪਿਆ ਵੀ ਕਰ ਲਈ। ਜਿੱਥੇ ਵੀ ਮੈਂ ਝੋਲੀ ਅੱਡਣ ਨੂੰ ਵੀ ਤਿਆਰ ਹਾਂ ਆਪਣੇ ਇਲਾਕੇ ਲਈ, ਪਰ ਸਾਨੂੰ ਆਹ ਦੇ ਕੇ ਜਾਓ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ Minister of State, Union Minister of State L Murugan ਜੀ, ਉਹ ਆ ਰਹੇ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ, ਹੋਰ ਵੀ ਦੋ ਤਿੰਨ ਮਹਿਕਮੇ ਆ, BJP ਦੇ ਵੱਡੇ ਨੇਤਾ ਵੀ ਨੇ, ਤਮਿਲਨਾਡੂ ਤੋਂ ਆਉਂਦੇ ਨੇ, ਉਹ ਸਾਡੇ ਇਲਾਕੇ 'ਚ ਆ ਰਹੇ ਨੇ। ਮੈਨੂੰ ਪਤਾ ਲੱਗਿਆ ਮੀਡੀਆ ਰਾਹੀਂ ਰੋਪੜ ਤੇ ਸਾਡੇ ਅਨੰਦਪੁਰ ਸਾਹਿਬ ਦੇ ਹਰੀਆਲ ਜਾਣਗੇ, ਫਿਰ ਬੇਲਾ ਧਿਆਨੀ ਜਾਣਗੇ, ਭਨੋਪਲੀ ਜਾਣਗੇ, ਲਕਸ਼ਮੀ ਨਾਰਾਇਣ ਮੰਦਿਰ ਵੀ ਜਾ ਰਹੇ ਨੇ। ਮੈਂ ਉਹਨਾਂ ਦਾ ਸਵਾਗਤ ਕਰਦਾ ਜੀ ਤੇ ਮੈਂ ਉਹ ਇਸ ਦੁੱਖ ਦੀ ਘੜੀ ਸਾਡਾ ਹਾਲ ਜਾਣਨ ਆ ਰਹੇ ਆ, ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ ਅਸੀਂ। ਪਰ ਮੇਰੀ ਦੋ ਤਿੰਨ ਬੇਨਤੀਆਂ ਤੇ ਮੈਂ ਇਹ ਸਾਰੇ ਇਲਾਕੇ ਦੇ ਵੱਲੋਂ ਬੇਨਤੀਆਂ ਤੇ ਮੈਂ ਆਸ ਕਰਦਾ ਕਿ ਜਿਹੜੇ ਸਾਡੇ BJP ਦੇ ਦੋਸਤ ਨੇ ਸਾਡੇ ਇਲਾਕੇ ਦੇ, ਜਿਹੜੇ ਉਹਨਾਂ ਦੇ ਸੱਜੇ ਖੱਬੇ ਖੜ੍ਹੇ ਹੋਣਗੇ, ਉਹ ਵੀ ਇਹ ਗੱਲਾਂ ਇਹਨਾਂ ਨੂੰ ਜ਼ਰੂਰ ਜਿਹੜਾ ਹੈ ਮੁਰਗਨ ਸਾਹਿਬ ਨੂੰ ਦੱਸਣ। ਨੰਬਰ 1, ਪਹਿਲੀ ਬੇਨਤੀ ਇਹ ਹੈ, ਮੁਰਗਨ ਸਾਹਿਬ ਤੁਸੀਂ ਆ ਰਹੇ ਹੋ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਸਾਡੀਆਂ ਜ਼ਮੀਨਾਂ ਖਤਮ ਹੋ ਗਈਆਂ, ਸਾਡੇ ਘਰ ਖਤਮ ਹੋ ਗਏ, ਸਾਡੇ ਵਿੱਦਿਅਕ ਅਦਾਰੇ, ਸਾਡਾ ਬਹੁਤ ਨੁਕਸਾਨ ਹੋਇਆ। 1600 ਕਰੋੜ ਰੁਪਇਆ ਜੋ modi ਸਾਹਿਬ ਦੇ ਕੇ ਗਏ ਨੇ, ਉਹ ਨਾਕਾਫੀ ਹੈ। ਇਹ ਨੁਕਸਾਨ ਕਈ ਹਜ਼ਾਰਾਂ ਕਰੋੜਾਂ ਰੁਪਏ ਦਾ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੀ ਲਾਜ ਰੱਖੀ ਹੈ, ਸ਼ਹਾਦਤਾਂ 'ਚ ਨੰਬਰ 1।
ਜਿਹੜਾ ਇਸ ਦੇਸ਼ ਦਾ ਢਿੱਡ ਭਰਨ ਚ ਨੰਬਰ 1। ਪੰਜਾਬ ਨੇ ਹਮੇਸ਼ਾ ਆਪਣਾ ਸਾਰਾ ਕੁਝ ਵਾਰਿਆ। ਐਦਾਂ ਮਜ਼ਾਕ ਨਾ ਕਰੋ ਸਾਡੇ ਨਾਲ, ਸਾਨੂੰ ਸਾਡਾ ਬਣਦਾ ਹੱਕ ਦਿਓ। ਜੇ ਤੁਸੀਂ ਸੱਚੇ ਪੰਜਾਬ, ਸੱਚੀ ਜੇ ਅਗਰ ਸਾਡੀ ਸਾਰ ਲੈਣ ਆ ਰਹੇ ਹੋ। ਨੰਬਰ ਇਹ ਕਿ ਜਿਹੜੀ ਤੁਹਾਡੀ SDRF ਦੀਆਂ ਸ਼ਰਤਾਂ ਨੇ, ਜਿੰਨਾ ਵੀ ਪੈਸਾ ਪਿਆ, ਉਹ ਸ਼ਰਤਾਂ ਦੇ ਵਿੱਚ ਤੁਸੀਂ ਜਾ ਕੇ ਆਪ ਦੇਖ ਲਿਓ। ਮੈਂ ਆਪਣੇ ਉਹਨਾਂ ਨੂੰ BJP ਵਾਲੇ ਦੋਸਤਾਂ ਨੂੰ ਬੇਨਤੀ ਕਰਦਾ, ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ। ਐਦਾਂ ਹੀ ਨਾ ਬਸ ਬੰਨ੍ਹ ਤੇ ਖੜਾ ਕੇ ਮੋੜ ਲਿਆਇਓ, ਹਰੀਆਲ ਦੇ ਜਿਹੜੇ ਖੇਤਾਂ 'ਚ ਲੈ ਕੇ ਜਾਇਓ, ਚੰਦਪੁਰ ਬੇਲੇ ਦੇ ਖੇਤਾਂ 'ਚ ਲੈ ਕੇ ਜਾਇਓ ਤੇ ਪੁੱਛਿਓ ਉੱਥੇ ਦੇ ਜ਼ਮੀਨਦਾਰਾਂ ਨੂੰ ਕੀ 6800 ਰੁਪਏ ਕਿੱਲੇ ਦੇ ਨਾਲ ਜਿਹੜਾ ਜੋ ਤੁਸੀਂ ਦੇ ਰਹੇ ਹੋ, ਜੋ ਤੁਹਾਡੀ ਸ਼ਰਤਾਂ ਹੈ, ਕੀ 6800 ਰੁਪਏ ਕਿੱਲੇ ਦੇ ਨਾਲ ਉਸ ਕਿਸਾਨ ਨੂੰ ਜਿਹੜਾ ਹੈ ਉਹ ਰਾਹਤ ਮਿਲ ਜੂਗੀ? ਇੰਨਾ ਤਾਂ ਬਿਜਾਈ ਦੇ ਉੱਤੇ, ਇੰਨਾ ਤਾਂ ਉਹਨੂੰ ਦੁਬਾਰਾ ਜਿਹੜੀ ਉਹ ਮੱਕੀ ਜਿਹੜੀ ਗਲ ਗਈ, ਉਹ ਵਾਹਣ ਦੇ ਉੱਤੇ ਲੱਗ ਜਾਣਾ ਉਹਦਾ ਡੀਜ਼ਲ। ਐਦਾਂ ਦਾ ਮਜ਼ਾਕ ਨਾ ਕਰੋ। 6800 ਰੁਪਏ ਕਿੱਲਾ ਦੇ ਰਹੇ ਹੋ ਤੁਸੀਂ, ਤੁਹਾਡੀ ਸ਼ਰਤ ਹੈ। ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਜਿਹੜੇ ਸਾਡੇ ਉੱਪਰਲੇ ਬੜੇ ਪਿੰਡਾਂ ਦੇ ਘਰਾਂ ਦੇ ਉੱਤੇ, ਖੇੜਾ ਕਲਮੋੜ ਦੇ ਘਰਾਂ ਦੇ ਉੱਤੇ, ਪਿੰਡ ਖਿੰਗੜੀ ਪਿੰਗਵੜੀ ਦੀ ਹਰੀਜਨ ਬਸਤੀ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਸਾਡੇ ਦੌਲੇ ਪਰਿਵਾਰਾਂ 'ਚ ਲੈ ਕੇ ਜਾਇਓ ਤੇ ਉਹਨਾਂ ਨੂੰ ਦੇਖਿਓ ਕਿ ਕੀ 6500 ਰੁਪਇਆ ਜੋ ਤੁਸੀਂ SDRF 'ਚ ਦੇ ਰਹੇ ਹੋ, ਕੀ 6500 ਰੁਪਏ 'ਚ ਕਿਸੇ ਗਰੀਬ ਦਾ ਘਰ ਬਣ ਸਕਦਾ? ਇਹਨਾਂ ਨੂੰ ਬੇਲਿਆਂ ਦੀ ਸੜਕਾਂ ਦਿਖਾਇਓ ਜੋ ਸੜਕਾਂ ਹੀ ਹੜ੍ਹ ਗਈਆਂ। ਕੀ 60,000 ਰੁਪਇਆ ਕਿਲੋਮੀਟਰ ਦੇ ਨਾਲ ਕੋਈ ਸੜਕ ਰਿਪੇਅਰ ਹੋ ਸਕਦੀ, ਰੀਸਟੋਰ ਹੋ ਸਕਦੀ? ਇਹ ਵੀ ਲੈ ਕੇ ਜਾਇਓ ਸਾਡੇ ਦੌਲਾ ਪਰਿਵਾਰਾਂ ਦੇ ਵਿੱਚ ਕਿ 2500 ਰੁਪਏ ਦੇ ਨਾਲ ਜਿਹੜੇ ਕੱਪੜੇ ਹੋਰ ਨੁਕਸਾਨ ਹੋਇਆ, ਕਿ 2500 ਰੁਪਏ ਦੇ ਨਾਲ ਨੁਕਸਾਨ ਹੋ ਸਕਦਾ, ਪੂਰਾ ਹੋ ਸਕਦਾ? ਇਹ ਦਿਖਾਇਓ ਨਾ, ਜੇ ਉਹਨਾਂ ਨੂੰ ਸੱਚੀ ਦੱਸਾਂ ਕਿ ਉਹ ਫੀਡਬੈਕ ਦੇਣ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ ਦਾ ਮਹਿਕਮਾ ਹੈ, ਉਹ ਦੱਸਣ modi ਸਾਹਿਬ ਨੂੰ ਜਾ ਕੇ ਕਿ ਹਾਂ, ਗਰੀਬ ਦਾ ਘਰ 6500 ਰੁਪਏ 'ਚ ਨਹੀਂ ਬਣਦਾ, ਸ਼ਾਇਦ ਗੁਜਰਾਤ 'ਚ ਬਣ ਜਾਂਦਾ ਹੋਵੇ। ਕਿ ਇੱਕ ਜਿਹੜਾ ਕਿਸਾਨ ਹੈ ਉਹ 6800 ਰੁਪਏ ਕਿੱਲੇ ਦੇ ਵਿੱਚ ਤਾਂ ਉਹਦੀ ਬਿਜਾਈ ਦਾ, ਵਾਹਣ ਦਾ, ਜੋ ਗਲ ਗਈ ਮੱਕੀ, ਜੋ ਜਾਨਵਰਾਂ ਦੇ ਪਸ਼ੂਆਂ ਦੇ ਕੰਮ ਵੀ ਨਹੀਂ ਆਣੀ, ਉਹਦੇ ਤੇ ਉਹਦਾ ਖਰਚਾ ਹੋ ਜਾਣਾ। ਤੇ ਦੂਜੀ ਬੇਨਤੀ ਹੈ, ਮੈਂ ਫਿਰ ਬੇਨਤੀ ਕਰਦਾ ਆਪਣੇ ਭਾਜਪਾਈ ਦੋਸਤਾਂ, ਤੁਹਾਨੂੰ ਵੀ ਪਤਾ, ਅਸੀਂ ਜਿਹੜਾ ਹੈ, ਮੈਂ ਕੱਲ CR Patil ਜੀ ਜਿਨ੍ਹਾਂ ਦੇ ਕੋਲੇ ਮਹਿਕਮਾ ਹੈ ਜਲ, ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਵੀ ਸਾਡੀ ਸਵਾਂ ਤੇ ਸਰਸਾ, ਅਸੀਂ DPR ਤਿਆਰ ਕਰ ਲਈ ਹੈ, ਅਗਲੇ 15-20 ਦਿਨ ਚ ਤਿਆਰ ਪੂਰੀ ਟੋਟਲੀ ਹੋ ਜਾਊਗੀ, ਮਨ ਤੋਂ ਸਮਾਂ ਵੀ ਮੰਗ ਰਿਹਾ। ਇਹ ਦੋਨੋਂ ਨਹਿਰਾਂ ਚੈਨਲਾਈਜੇਸ਼ਨ, ਜੇ ਤੁਸੀਂ ਸਾਡੇ ਵਾਕਈ ਸਾਡੇ ਕੋਲੇ ਦੋਨੋਂ ਫਲੈਸ਼ ਫਲੱਡਸ ਰਿਵਰ ਨੇ। ਸਰਸਾ ਦਾ ਤਾਂ ਇਤਿਹਾਸ, ਸਿੱਖ ਇਤਿਹਾਸ ਵੀ ਆਪਾਂ ਨੂੰ ਪਤਾ, ਸਾਡਾ ਸਾਰਾ ਕੁਝ ਤਬਾਹ ਕਰਕੇ ਲੈ ਗਿਆ ਤੇ ਹਜੇ ਤੱਕ ਵੀ ਸਾਨੂੰ ਸਰਸਾ ਤੇ ਸਵਾਂ ਮਾਰਦਾ। ਬਰਸਾਤ ਹਿਮਾਚਲ 'ਚ ਪੈਂਦੀ ਹੈ, ਸਾਡਾ ਇਲਾਕਾ ਖਰਾਬ ਹੋ ਜਾਂਦਾ। ਇਸ ਕਰਕੇ ਉਹਨਾਂ ਨੂੰ ਇਹ ਜਿਹੜੀ ਦੋਨੋਂ ਦੀ ਚੈਨਲਾਈਜੇਸ਼ਨ ਜਿਹੜੀ ਆ ਬਹੁਤ ਜ਼ਰੂਰੀ ਹੈ, ਅਸੀਂ ਪਿਆ ਵੀ ਕਰ ਲਈ। ਜਿੱਥੇ ਵੀ ਮੈਂ ਝੋਲੀ ਅੱਡਣ ਨੂੰ ਵੀ ਤਿਆਰ ਹਾਂ ਆਪਣੇ ਇਲਾਕੇ ਲਈ, ਪਰ ਸਾਨੂੰ ਆਹ ਦੇ ਕੇ ਜਾਓ।
ਸੋ ਉਧਰ ਦੂਜੇ ਪਾਸੇ ਮੁੱਖ ਮੰਤਰੀ ਮਾਨ ਵੀ ਇਸ ਗੱਲ ਤੇ ਤੰਜ ਕੱਸ ਚੁੱਕੇ ਨੇ ਕਿ ਭਾਜਪਾ ਦੇ ਕੇਂਦਰੀ ਮੰਤਰੀ ਨੇ ਜੋ ਮਹਿਜ਼ ਤੇ ਮਹਿਜ਼ ਫੋਟੋਆਂ ਖਿਚਾਉਣ ਦੇ ਲਈ ਪੰਜਾਬ ਆਉਂਦੇ ਨੇ। ਜਿਸ ਤਰ੍ਹਾਂ ਪਹਿਲਾਂ ਸ਼ਿਵਰਾਜ ਚੌਹਾਨ ਆਏ ਸਨ ਤੇ ਕਹਿੰਦੇ ਨੇ ਕਿ ਅਸੀਂ ਦਿੱਲੀ ਜਾ ਕੇ ਰਿਪੋਰਟ ਦੇਵਾਂਗੇ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਮੰਤਰੀ ਦਿੱਲੀ ਜਾ ਕੇ ਰਿਪੋਰਟ ਨਹੀਂ ਦਿੰਦਾ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।